ਮੈਂ ਸਭ ਤੋਂ ਪਹਿਲਾਂ ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਦਿਲ ਤੋਂ ਪਹਿਲਾਂ ਵੀ ਫੈਨ ਸੀਗਾ, ਬਟ ਹੁਣ ਇਹਨਾਂ ਦੇ ਕੰਮਾਂ ਕਰਕੇ ਫੈਨ ਆ। ਜੋ ਤੁਹਾਡੇ ਚਿਹਰਿਆਂ ਤੇ ਅਸੀਂ ਅੱਜ ਇਹ ਲੌ, ਇਹ ਖੁਸ਼ੀ ਦੇਖਦੇ ਆ। ਮੈਂ ਬਿੰਨੂ ਬਾਈ ਨਾਲ ਗੱਲ ਕਰ ਰਿਹਾ ਸੀਗਾ ਕਿ ਤੁਸੀਂ ਦਿਲੋਂ ਨਾਰੇ ਮਾਰ ਰਹੇ ਹੋ ਤੇ ਦਿਲੋਂ ਤੁਹਾਡੇ ਜਦੋਂ ਕੋਈ ਜੈਕਾਰਾ ਵੱਜਦਾ ਦਿਲੋਂ ਜਵਾਬ ਦਿੰਦੇ ਹੋ। ਮਾਨ ਸਾਹਿਬ ਨਾਲ ਮੈਂ ਕਾਫੀ ਟਾਈਮ ਅਸੀਂ ਕੰਮ ਕੀਤਾ ਤੇ ਇਹਨਾਂ ਦੀ ਸੋਚ, ਜਦੋਂ ਅਸੀਂ ਜਾਂਦੇ ਹੁੰਦੇ ਸੀ ਜੁਗਨੂ ਦੀ ਸ਼ੂਟਿੰਗ ਕਰਨ ਲਈ, ਤਾਂ ਉਦੋਂ ਇਹ ਬੜੇ ਫਿਕਰਮੰਦ ਹੁੰਦੇ ਸੀ Punjab ਲਈ ਜਾਂ Punjab ਦੇ ਵਿੱਚ ਜੋ ਸਰਕਾਰਾਂ ਕੁਰੀਤੀਆਂ ਕਰਦੀਆਂ ਸੀ ਜਾਂ ਕੰਮ ਨਹੀਂ ਹੁੰਦਾ ਸੀ ਜਾਂ ਤੁਹਾਡੇ ਨਾਲ ਵਧੀਕੀਆਂ ਹੁੰਦੀਆਂ ਸੀ, ਉਹਨਾਂ ਦੀ ਫਿਕਰ ਉਸ ਟਾਈਮ ਇਹਨਾਂ ਨੂੰ ਹੁੰਦੀ ਸੀ। ਸੇ ਜੇ ਜੇ ਇਹ ਤੁਹਾਡੇ ਦਰਦਾਂ ਨੂੰ ਇੰਨੀ ਚੰਗੀ ਤਰ੍ਹਾਂ ਜਾਣਦੇ ਸੀਗੇ, ਉਹਨਾਂ ਵਧੀਕੀਆਂ ਨੂੰ ਜਾਣਦੇ ਸੀ, ਤਾਂ ਹੀ ਅੱਜ ਤੁਹਾਡੇ ਦੁੱਖ ਦਰਦ ਇਹਨਾਂ ਨੇ ਦੂਰ ਕੀਤੇ ਨੇ। ਇਹਨਾਂ ਨੇ ਹਮੇਸ਼ਾ ਹਾਸੇ ਵੰਡੇ ਨੇ, ਸਟਾਇਰ ਕੀਤਾ ਹੈ ਆਪਣੀ ਕਾਮੇਡੀ ਦੇ ਵਿੱਚ। ਤੇ ਅੱਜ ਜਦੋਂ ਇਹ ਇਹਨਾਂ ਦੇ ਸੱਤਾ, Punjab ਦੀ ਸੱਤਾ ਹੱਥ ਵਿੱਚ ਆਈ ਹੈ, ਤਾਂ ਅੱਜ ਵੀ ਤੁਹਾਡੇ ਚਿਹਰਿਆਂ ਦੇ ਉੱਤੇ ਹਾਸੇ ਨੇ। ਸੋ ਇਸ ਗੱਲ ਦੀ ਬਹੁਤ ਖੁਸ਼ੀ ਹੈ ਔਰ ਮੈਂ ਇਹੀ ਕਹੂੰਗਾ ਕਿ ਮਾਨ ਸਾਹਿਬ ਦੀ ਸੋਚ ਹੈ ਇਹ ਕਿ ਉਹਨਾਂ ਦੀ ਸੋਚ ਦੇ ਉੱਤੇ ਪਹਿਰਾ ਦੇਣ ਵਾਲੇ ਸਾਡੇ ਕਰਮਜੀਤ ਅਨਮੋਲ ਬਾਈ ਜੀ, ਜਿਹੜੇ ਤੁਹਾਡੇ ਇਲਾਕੇ ਦੇ ਵਿੱਚ ਅੱਜ ਉਮੀਦਵਾਰ ਨੇ, ਜਿਵੇਂ ਬਿੰਨੂ ਬਾਈ ਨੇ ਕਿਹਾ ਕਿ ਬਿਲਕੁਲ ਆਪਣੀ ਸੋਚ ਵਰਗਾ ਉਮੀਦਵਾਰ ਤੁਹਾਨੂੰ ਦਿੱਤਾ ਹੈ ਔਰ ਤੁਹਾਡੇ ਦੁੱਖ ਦਰਦ ਇਹਨਾਂ ਨੇ ਦੂਰ ਕੀਤੇ ਨੇ। ਔਰ ਸਾਨੂੰ ਪੂਰਾ ਮਾਣ ਹੈ ਸਾਡੇ ਬਾਈ ਦੇ ਉੱਤੇ, ਕਰਮਜੀਤ ਅਨਮੋਲ ਬਾਈ ਦੇ ਉੱਤੇ, ਕਿ ਜੋ ਵੀ ਤੁਹਾਡੇ ਇਲਾਕੇ ਦੀਆਂ ਕਮੀਆਂ ਨੇ ਜਾਂ ਜੋ ਵੀ ਤੁਹਾਡੇ ਦੁੱਖ ਦਰਦ ਨੇ, ਇਹਨਾਂ ਨੇ ਦੂਰ ਕਰਨੇ ਨੇ। ਜਦੋਂ ਪਾਰਲੀਮੈਂਟ ਦੇ ਵਿੱਚ ਜਾਣਗੇ, ਆਵਾਜ਼ ਚੱਕਣਗੇ ਤੁਹਾਡੇ ਲਈ। ਸੋ ਮੈਂ ਜ਼ਿਆਦਾ ਟਾਈਮ ਨਹੀਂ ਲੈਂਦਾ, ਮੈਂ ਇੰਨਾ ਹੀ ਕਹੂੰਗਾ ਕਿ ਮਾਨ ਸਾਹਿਬ, ਸਾਨੂੰ ਤੁਹਾਡੇ ਤੇ ਮਾਣ ਹੈ, ਪੂਰੇ Punjab ਨੂੰ ਤੁਹਾਡੇ ਤੇ ਮਾਣ ਹੈ। ਤੁਸੀਂ ਸਾਡੇ ਚਿਹਰਿਆਂ ਤੇ ਖੁਸ਼ੀਆਂ ਲੈ ਕੇ ਆਉਂਦੇ ਨੇ। ਪਹਿਲੀ ਸਰਕਾਰ ਹੈ, ਮੈਨੂੰ ਲੱਗਦਾ ਕਿ ਦੋ ਸਾਲ ਦੇ ਵਿੱਚ ਇੰਨੇ ਕੰਮ ਕੀਤੇ ਨੇ ਜਿਹੜੇ ਉਂਗਲੀਆਂ ਤੇ ਗਿਣੇ ਵੀ ਨਹੀਂ ਜਾਂਦੇ। ਉਹ ਦੱਸਣ ਦੀ ਵੀ ਲੋੜ ਨਹੀਂ ਹੈ ਕਿਉਂਕਿ ਸਾਰਿਆਂ ਨੇ ਦੱਸੇ ਨੇ। ਮੈਂ ਸਿਰਫ ਇੰਨਾ ਹੀ ਕਹੂੰਗਾ ਜੀ ਕਿ ਇੱਕ ਤਰੀਕ ਨੂੰ ਵੋਟਾਂ ਪੈਣੀਆਂ ਨੇ ਔਰ ਜਿੰਨੇ ਵੀ ਐਮਐਲਏ ਸਾਹਿਬਾਨ ਬੋਲ ਕੇ ਗਏ ਨੇ, ਮੈਂ ਇੱਕ ਵੀ ਐਮਐਲਏ ਸਾਹਿਬਾਨ ਨੂੰ ਇਹ ਨਹੀਂ ਦੇਖਿਆ ਕਿ ਉਹ ਕਿਸੇ ਦੂਜੀ ਪਾਰਟੀ ਨੂੰ ਨਿੰਦਰੇ ਹੋਣ ਜਾਂ ਦੂਜੀ ਪਾਰਟੀ ਦੇ ਉਮੀਦਵਾਰ ਨੂੰ ਨਿੰਦਰੇ ਹੋਣ। ਇਹਨਾਂ ਨੇ ਆਪਣੇ ਕੀਤੇ ਹੋਏ ਕੰਮਾਂ ਦੇ ਆਧਾਰ ਤੇ ਤੁਹਾਡੇ ਕੋਲੋਂ ਵੋਟਾਂ ਮੰਗੀਆਂ ਨੇ। ਸੋ ਇੱਕ ਜੂਨ ਨੂੰ ਸਾਰੇ ਜਣਿਆਂ ਨੇ ਕਰਮਜੀਤ ਅਨਮੋਲ ਬਾਈ ਨੂੰ ਜਿਤਾ ਕੇ ਭੇਜਣਾ। ਢੋਲ ਦੇ ਨਾਲ ਭੰਗੜੇ ਪਾਉਂਦੇ ਹੋਏ ਆਪਾਂ ਇਹਨਾਂ ਦੀ ਜਿੱਤ ਦਾ ਜਸ਼ਨ ਮਨਾਉਣਾ। ਇੰਨੀ ਕੁ ਹਾਜ਼ਰੀ ਕਬੂਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।